सीएम साहब पंजाब जी ने जो युद्ध नशा विरुद्ध जो मुहिम शुरू कीती है ओदे तहत मानयोग ਸਾਡੇ ਐਸਐਸਪੀ ਸਾਹਿਬ શ્રી ਅਭਿਮਨੀ ਹੋ ਰਾਣਾ ਜੀ ਦੀ ਅਗਵਾਈ ਹੇਠ ਉਹਨਾਂ ਦੀਆਂ ਡਾਇਰੈਕਸ਼ਨਾਂ ਹੇਠ ਅੱਜ ਸਾਡੇ ਸੀਆਈ ਸਟਾਫ ਦੀ ਟੀਮ ਨੇ ਦੋ ਨਸ਼ਾ ਸਮਗਲਰ ਆਪਣਾ ਗ੍ਰਿਫਤਾਰ ਕੀਤੇ ਹੈ ਜਿਹਨਾਂ ਦਾ ਨਾਂ ਹਰਜੀਤ ਔਰ ਹਰਦੀਪ ਨਾ ਜਿਹੜੇ ਠੱਠੀਸੋਲ ਥਾਣਾ ਚਵਾਲ ਦੇ ਰਹਿਣ ਵਾਲੇ ਆ ਇਹਨਾਂ ਪਾਸੋਂ 6 ਕਿਲੋ ਹਿਰਨ ਬਰਾਮਦ ਹੋਈ ਹੈ ਔਰ ਇਹ ਤੋਂ ਇਲਾਵਾ ਇਹਨਾਂ ਕੋਲ ਇੱਕ 스ਵਿਫਟ ਕਾਰ ਰਿਕਵਰ ਕੀਤੀ ਹੈ ਜਿਨ੍ਹਾਂ ਦੇ ਖਿਲਾਫ ਐਨਡੀਪੀਐਸ ਸੈਕਟਰ ਦੇ ਤਹਿਤ ਪਰਚਾ ਦਰਜ ਕਰ ਲਿਆ ਗਿਆ ਬੇਸਿਕਲੀ ਇਹਨਾਂ ਦਾ ਇੰਟਰਨੈਟ ਸਰਹੱਦ ਪਾਰ ਪਾਕਿਸਤਾਨ ਚ ਉਹਨਾਂ ਦੇ ਆਕਾ ਉੱਥੇ ਹੈ ਜਿਨ੍ਹਾਂ ਦਾ ਇਹਨਾਂ ਦਾ ਕੰਟੈਕਟ ਫੋਨ ਫੋਨ ਜਰੀ ਹੈ ਔਰ ਡਰੋਨ ਰਸਤੇ ਜਿਹੜੇ ਸਾਰੀਆਂ ਖੇਪਾ ਆ ਰਹੀਆਂ ਜੀ ਸਰ ਕਿਹਨੇ ਬੰਦੇ ਹਿਸ ਟੋਟਲ ਹੈ ਇਹ ਟੋਟਲ ਦੋ ਬੰਦੇ ਹੈ ਹਰਜੀ ਹਰਜੀਤ ਹੈ ਇੱਕ ਦਾ ਨਾਮ ਇੱਕ ਦਾ ਨਾਮ ਹਰਦੀਪ ਹੈ ਔਰ ਦੋਨੇ ਇਹ ਠਠੀਸੋਲ ਥਾਣਾ ਚਵਾਲਦੇ ਰਹਿਣ ਵਾਲੇ ਸਰ ਬਾਕੀ ਕੋਈ ਇਹਨਾਂ ਦਾ ਹੋਰ ਕੀ ਹੈਗੇ ਮੈਂਬਰ ਨੰਬਰ ਦੇ ਐ ਦੇਖੋ ਜੀ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਔਰ ਕਿਉਂਕਿ ਅਜੇ ਇਹ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਇਹਨਾਂ ਨੇ ਕਿੰਨੇ ਗੇੜੇ ਲਾਏ ਆਗੇ ਮਾਲ ਕਿੱਧਰ ਜਾ ਰਿਹਾ ਹੈ ਇਹਦਾ ਪੈਸਾ ਜੋ ਇਹ ਕਮਾਰ ਰਿਹਾ ਡਰਗ ਮਨੀ ਹੈ ਉਹ ਕਿੱਥੇ ਜਾ ਰਿਹਾ ਹੈ ਉਹਦਾ ਕੀ ਸਾਰਾ ਨੈਟਵਰਕ ਹੈ ਉਸ ਨੂੰ ਆਪਾਂ ਐਕਸਪੋਜ਼ ਕਰ ਰਹੇ ਹਾਂ ਸਰ ਦੋਨੇ ਪਰ ਦੇ ਕਾਬੂ ਕਰ ਲਏ ਕਿ ਹੁੰਦੇ ਜੀ ਜੀ ਦੋਨੇ ਕਾਬੂ ਕਰ ਲਏ ਹਾਂ ਦੋ ਬੰਦੇ ਆਲਰੇਡੀ ਕਾਬੂ ਕਰ ਲਏ ਸਲਾ ਸਲਾ ਬੰਦੇ ਨਹੀਂ ਫਿਲਹਾਲ ਅਸਲਾ ਕੋਈ ਨਹੀਂ ਬਰਾਮ ਚ ਪਰ ਕੋਈ ਪੁਰਾਣੇ ਮਾਮਲੇ ਹੈਗੇ ਨਾ ਤਾਂ ਕੁਝ ਐ ਨਹੀਂ ਅਜੇ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਫਿਲਹਾਲ ਇਹਨਾਂ ਦਾ ਕੋਈ ਪੁਰਾਣਾ ਰਿਕਾਰਡ ਨਹੀਂ ਹੈ ਇਹ ਇਸ ਬਾਰੇ ਜਿਹੜੇ ਇਹਦੇ ਬੈਕਵਰਡ ਲਿੰਕ ਹੈ ਔਰ ਫਾਰਵਰਡ ਲਿੰਕ ਹੈ ਉਹ ਵੀ ਆਪਾਂ ਇਨਵੈਸਟੀਗੇਟ ਕਰ ਰਹੇ ਹਾਂ ਓਕੇ ਥੈਂਕ ਯੂ